जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਅੱਜ ਦੇ ਇਸ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਬਾਈਬਲ ਵਿੱਚ ਮੱਤੀ ਦੀ ਅੰਜੀਲ ਉਹਦੇ 16 ਅਧਿਆਏ ਦੇ 19 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ ਕਿ ਪ੍ਰਭੂ ਯਿਸੂ ਨੇ ਕਿਹਾ, ਮੈਂ ਸਵਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਿਆਂਗਾ ਅਤੇ ਜੋ ਕੁਝ ਤੂੰ ਧਰਤੀ ਉੱਤੇ ਬੰਨ੍ਹੇਗਾ ਸੁਰਗ ਵਿੱਚ ਬੰਨ੍ਹਿਆ ਜਾਵੇਗਾ ਅਤੇ ਜੋ ਕੁਝ ਤੂੰ ਧਰਤੀ ਉੱਤੇ ਖੋਲ੍ਹੇਗਾ ਸੁਰਗ ਵਿੱਚ ਖੋਲ੍ਹਿਆ ਜਾਵੇਗਾ। ਪ੍ਰਭੂ ਯਿਸੂ ਮਸੀਹ ਨੇ ਕਲੀਸਿਆ ਦੇ ਵਿਸ਼ੇ ਵਿੱਚ ਅਤੇ ਕਲੀਸਿਆ ਦੀ ਬੁਨਿਆਦ, ਰੀਤੀ ਅਤੇ ਸੰਵਿਧਾਨ ਨੂੰ ਸਥਾਪਿਤ ਕਰਦੇ ਸਮੇਂ ਪਤਰਸ ਨੂੰ ਕਿਹਾ, ਮੈਂ ਸੁਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਿਆਂਗਾ। ਪਤਰਸ ਨੇ ਸਾਰੇ ਚੇਲਿਆਂ ਦੇ ਵੱਲੋਂ ਇਹ ਸਵੀਕਾਰ ਕੀਤਾ ਸੀ ਕਿ ਯਿਸੂ ਹੀ ਜਿਉਂਦੇ ਪਰਮੇਸ਼ਰ ਦਾ ਪੁੱਤਰ ਮਸੀਹ ਹੈ। ਇਸ ਇਕਰਾਰ ਉੱਤੇ ਪ੍ਰਭੂ ਨੇ ਪਤਰਸ ਨੂੰ ਕਿਹਾ, ਜੋ ਸਾਰੇ ਚੇਲਿਆਂ ਲਈ ਵੀ ਸੀ। ਭਾਵ ਪ੍ਰਭੂ ਦਾ ਕਹਿਣਾ ਹੈ ਕਿ ਜੋ ਇਕਰਾਰ ਚੇਲਿਆਂ ਨੇ ਕੀਤਾ, ਉਹੀਓ ਸਵਰਗ ਰਾਜ ਵਿੱਚ ਪ੍ਰਵੇਸ਼ ਕਰਨ ਦੀ ਕੁੰਜੀ ਹੈ। ਇਹ ਕੁੰਜੀ ਖੁਸ਼ਖਬਰੀ ਹੀ ਹੈ। ਖੁਸ਼ਖਬਰੀ ਪਾਪ ਦੇ ਕਾਰਨ ਮਨੁੱਖ ਦੀ ਅਸਫਲਤਾ, ਦੁਸ਼ਟਤਾ ਅਤੇ ਆਤਮਿਕ ਪਤਨ ਨੂੰ ਸਪਸ਼ਟ ਰੂਪ ਨਾਲ ਪ੍ਰਗਟ ਕਰਦੀ ਹੈ। ਇਸ ਹਾਲਾਤ ਦੇ ਕਾਰਨ ਮਨੁੱਖ ਪਰਮੇਸ਼ਰ ਦੇ ਕ੍ਰੋਧ ਦਾ ਪਾਤਰ ਹੈ ਅਤੇ ਉਸ ਦੇ ਲਈ ਇੱਕੋ ਹੀ ਟਿਕਾਣਾ ਹੈ, ਨਰਕ। ਖੁਸ਼ਖਬਰੀ ਦੇ ਦੁਆਰਾ ਮਨੁੱਖ ਲਈ ਮੁਕਤੀ ਦੇ ਕਰਤਾ ਪ੍ਰਭੂ ਯਿਸੂ ਮਸੀਹ ਦੇ ਉਸ ਵੱਡੇ ਕੰਮ ਨੂੰ ਪ੍ਰਗਟ ਕੀਤਾ ਜਾਂਦਾ ਹੈ ਜੋ ਉਸ ਨੇ ਸਲੀਬ ਉੱਤੇ ਪੂਰਾ ਕੀਤਾ ਹੈ। ਜੋ ਕੋਈ ਖੁਸ਼ਖਬਰੀ ਦੇ ਇਸ ਵਚਨ ਨੂੰ ਸਵੀਕਾਰ ਕਰਦਾ ਹੈ ਅਤੇ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਵਜੋਂ ਸਵੀਕਾਰ ਕਰਦਾ ਹੈ, ਉਹ ਸਵਰਗ ਦੇ ਰਾਜ ਦੀ ਕੁੰਜੀ ਦਾ ਉਪਯੋਗ ਕਰ ਮੁਕਤੀ ਪਾਉਂਦਾ ਹੈ। ਤੁਸੀਂ ਵੀ ਇਸ ਕੁੰਜੀ ਦਾ ਉਪਯੋਗ ਕਰ ਸਕੋ। ਪਰਮੇਸ਼ਰ ਦੇ ਅੱਗੇ ਸਾਡੀ ਤੁਹਾਡੇ ਲਈ ਇਹੋ ਹੀ ਪ੍ਰਾਰਥਨਾ ਹੈ।